ਹਾਲ ਬਹੁਤ ਮਾੜਾ ਹੈ ਜੀ, ਇੱਥੇ ਇੰਨਾ ਪਾਣੀ ਖੜਾ ਹੈਗਾ, ਬੰਦਾ ਸੋਚ ਨਹੀਂ ਸਕਦਾ। ਆਫਤ ਬਣਿਆ ਜੀ, ਆਫਤ ਬਣੀ ਸੀ ਉਹਨਾਂ ਦੇ ਨਾ ਹੁੰਦਾ ਤਾਂ ਬੰਦਾ ਉੱਪਰ ਦੀ ਚਲਾ ਜਾਂਦਾ।
ਤਸਵੀਰਾਂ ਲੁਧਿਆਣਾ ਦੇ ਮਹਾਨਗਰ ਦੀਆਂ ਦਿਖਾ ਰਹੇ ਹਾਂ। ਲੁਧਿਆਣਾ ਮਹਾਨਗਰ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਤਬਦੀਲ ਹੋ ਚੁੱਕਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਜਿਹੜਾ ਇਹ ਅੰਡਰ ਬਾਈਪਾਸ ਹੈ, ਇਹ ਵੇਰਕਾ ਮਿਲਕ ਪਲਾਂਟ ਦੇ ਕੋਲ ਬਣਿਆ ਹੋਇਆ, ਜਿਸ ਨੂੰ ਲੁਧਿਆਣਾ ਨੂੰ ਮੈਨਚੈਸਟਰ ਵੀ ਕਿਹਾ ਜਾਂਦਾ ਹੈ। ਤੇ ਤਸਵੀਰਾਂ ਇਸ ਮੈਨਚੈਸਟਰ ਸਿਟੀ ਦੀਆਂ ਨੇ, ਜਿੱਥੇ ਕੁਝ ਘੰਟਿਆਂ ਦੀ ਬਰਸਾਤ ਤੋਂ ਬਾਅਦ, ਕਿਉਂਕਿ ਕੱਲ੍ਹ ਤੋਂ ਅੱਜ ਲਗਾਤਾਰ ਬਾਰਿਸ਼ ਹੋ ਰਹੀ ਸੀ, ਪਰ ਅੱਜ ਫੇਰ ਦੁਪਹਿਰ ਤੋਂ ਬਾਅਦ ਜਿਹੜੀ ਹੈ ਬਰਸਾਤ ਨਾ ਹੋਣ ਦੇ ਕਾਰਨ ਉਸ ਤੋਂ ਬਾਅਦ ਇਹ ਹਾਲਾਤ ਨਿਕਲ ਕੇ ਸਾਹਮਣੇ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਜਿਹੜਾ ਅੰਡਰਪਾਸ ਪਾਣੀ ਦੇ ਨਾਲ ਲਬਾਲਬ ਹੈ ਤੇ ਜਿਹੜੇ ਟਰੱਕ ਤੱਕ ਵਿੱਚ ਫਸਦੇ ਪਏ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਟਰੱਕ ਨਿਕਲ ਕੇ ਆ ਰਿਹਾ ਹੈ, ਜਿਹੜਾ ਪਾਣੀ ਦੇ ਵਿੱਚ ਅੱਧਾ ਡੁੱਬ ਚੁੱਕਾ ਹੈ, ਤੇ ਇੱਕ ਗੱਡੀ ਹੈ ਜਿਹੜੀ ਹੁਣ ਬੰਦ ਹੋ ਚੁੱਕੀ ਹੈ। ਸਾਡੇ ਨਾਲ ਗੱਡੀ ਚਾਲਕ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕੀ ਕੁਝ ਹਾਲਾਤ ਨੇ, ਕਿਉਂਕਿ ਲੁਧਿਆਣਾ ਮਹਾਨਗਰ ਦੇ ਵਿੱਚ ਰਹਿੰਦੇ ਨੇ, ਦੇ ਉੱਤੇ ਦੀ ਮੈਨਚੈਸਟਰ ਆਫ ਲੁਧਿਆਣਾ ਨੂੰ ਕਿਹਾ ਜਾਂਦਾ, ਸਮਾਰਟ ਸਿਟੀ ਹੈ ਤੇ ਸਮਾਰਟ ਸਿਟੀ ਵੀ ਹੈ। ਲੱਗਦਾ ਕਿ ਇਹ ਸਮਾਰਟ ਸਿਟੀ ਹੈ ਲੁਧਿਆਣਾ ਦੀ?
ਹਾਲ ਬਹੁਤ ਮਾੜਾ ਹੈ ਜੀ, ਇੱਥੇ ਇੰਨਾ ਪਾਣੀ ਖੜਾ ਹੈਗਾ, ਬੰਦਾ ਸੋਚ ਨਹੀਂ ਸਕਦਾ। ਇਹਦਾ ਕੱਢਣ ਦਾ ਕੋਈ ਇੰਤਜ਼ਾਮ ਹੋਣਾ ਚਾਹੀਦਾ, ਪਾਣੀ ਜਦੋਂ ਆਵੇ 5-7 10 ਮਿੰਟ ਨਿਕਲ ਜਾਵੇ, ਜਾਂ ਇੱਥੇ ਆਵੇ ਹੀ ਨਾ, ਤੇ ਉੱਪਰੋਂ ਢੱਕ ਕੇ ਰੱਖਣ ਇਹਨਾਂ ਨੇ, ਉੱਪਰ ਸ਼ੈੱਡ ਨਹੀਂ ਪਾਇਆ ਹੋਇਆ। ਪਾਣੀ ਆਇਆ ਤੇ 3-3 ਫੁੱਟ ਪਾਣੀ ਖੜਾ ਹੈ ਇਹਦੇ ਵਿੱਚ, ਗੱਡੀਆਂ ਬੰਦ ਹੋਈ ਜਾ ਰਹੀਆਂ।
ਲੱਗਦਾ ਨਹੀਂ ਕਰੋੜਾਂ ਦਾ ਖਰਚਾ ਕਰਕੇ ਅੰਡਰਪਾਸ ਬਣਾਇਆ ਸੀ ਲੋਕਾਂ ਦੇ ਆਉਣ ਲਈ, ਇਹੀ ਆਫਤ ਬਣਿਆ ਹੋਇਆ।
ਹਾਂ, ਆਫਤ ਬਣਿਆ, ਪੂਰੀ ਆਫਤ ਬਣੀ ਸੀ ਉਹਨਾਂ ਦੇ, ਨਾ ਹੁੰਦਾ ਤਾਂ ਬੰਦਾ ਉੱਪਰ ਦੀ ਚਲਾ ਜਾਂਦਾ।
ਤੇ ਹੁਣ ਗੱਡੀ ਨੂੰ ਕੀ ਹੋਇਆ? ਬੰਦ ਹੋ ਗਈ ਬਿਲਕੁਲ ਹੀ?
ਗੱਡੀ ਬੰਦ ਹੋ ਗਈ ਹੈ, ਉਹਦਾ ਇੰਜਨ ਸੀਜ਼ ਹੋ ਗਿਆ ਮੇਰੇ ਖਿਆਲ ਨਾਲ, ਪਾਣੀ ਚਲਾ ਗਿਆ ਅੰਦਰ।
ਅੱਛਾ, ਮਤਲਬ ਹੁਣ ਨੁਕਸਾਨ ਹੋ ਗਿਆ।
ਪਾਣੀ ਗੱਡੀ ਦੇ ਅੰਦਰ ਵੀ ਆ ਗਿਆ, ਗੱਡੀ ਦੇ ਅੰਦਰ ਹੀ ਪਾਣੀ ਆ ਗਿਆ। ਮੈਂ ਤਾਂ ਖੜਾ ਇੱਥੇ, ਨਾ ਕੋਈ ਮਕੈਨਿਕ ਆਊਗਾ, ਲੈ ਕੇ ਜਾਊਗਾ।
ਮਤਲਬ ਹੁਣ ਟੋ ਵੈਨ ਬੁਲਾਣੀ ਪੈਣੀ ਇਹਨੂੰ ਟੋ ਕਰਨ।
ਹਾਂਜੀ, ਟੋ ਵੈਨ ਬੁਲਾ ਲਿਆ ਹੈਗਾ, ਟੋ ਵੈਨ ਆਏਗੀ ਤੇ ਲੈ ਕੇ ਜਾਏਗੀ।
ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ। ਕਿਉਂਕਿ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਸਮਾਰਟ ਸਿਟੀ ਲੁਧਿਆਣਾ। ਤਸਵੀਰਾਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਗੱਡੀਆਂ ਅੱਧੀਆਂ ਡੁੱਬ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਜਿਹੜੀਆਂ ਵੱਡੀਆਂ ਗੱਡੀਆਂ ਨੇ ਉਹ ਅੱਧੇ ਤੋਂ ਜ਼ਿਆਦਾ ਡੁੱਬੀਆਂ ਹੋਈਆਂ ਨੇ ਤੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ। ਤੁਸੀਂ ਇੱਕ ਮਹਿੰਦਰਾ ਪਿਕਅਪ ਆਂਦੀ ਹੋਈ ਦੇਖ ਸਕਦੇ ਹੋ, ਉਸਦੇ ਪਿੱਛੇ ਗੱਡੀਆਂ ਹੁਣ ਬੈਕ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਜਿਹੜੇ ਮਹਿੰਦਰਾ ਪਿਕਅਪ ਹੈ ਉਹ ਵੀ ਅੱਧੀ ਡੁੱਬੀ ਹੋਈ ਹੈ। ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਨੰਬਰ ਪਲੇਟਾਂ ਪਈਆਂ ਉੱਥੇ।
ਤੁਸੀਂ ਇੱਕ ਹੋਰ ਚੀਜ਼ ਦਿਖਾ ਦਈਏ, ਕਿਉਂਕਿ ਜਿਹੜੇ ਲੋਕ ਅੰਡਰਪਾਸ ਤੋਂ ਨਿਕਲ ਕੇ ਆ ਰਹੇ ਨੇ, ਜਿਹੜੀਆਂ ਗੱਡੀਆਂ ਨਿਕਲ ਕੇ ਆ ਰਹੀਆਂ ਨੇ, ਉਹਨਾਂ ਦੀ ਜਿਹੜੀ ਅਸੈਸਰੀ ਟੁੱਟ ਕੇ ਇੱਥੇ ਡਿੱਗਣੀ ਸ਼ੁਰੂ ਹੋ ਚੁੱਕੀ ਹੈ। ਆ ਨੰਬਰ ਪਲੇਟਾਂ ਦੇਖ ਸਕਦੇ ਹੋ, ਕਿਉਂਕਿ ਜਿਹੜੀ ਅਸੈਸਰੀ ਹੈ ਉਹ ਇੱਥੇ ਟੁੱਟ ਕੇ ਡਿੱਗਣੀ ਸ਼ੁਰੂ ਹੋ ਚੁੱਕੀ ਹੈ। ਨੰਬਰ ਪਲੇਟਾਂ ਇਸ ਜਗ੍ਹਾ ਤੇ ਪਈਆਂ ਹੋਈਆਂ ਨੇ। ਕਿਤੇ ਨਾ ਕਿਤੇ ਲੋਕਾਂ ਦੇ ਪੈਸੇ ਦੀ ਜਿਹੜੀ ਕਿ ਜਿਹੜਾ ਪੈਸਾ ਉਹ ਵੀ ਬਰਬਾਦ ਹੋ ਰਿਹਾ, ਕਿਉਂਕਿ ਕਰੋੜਾਂ ਦੇ ਟੈਕਸ ਦੇ ਨਾਲ ਇਹ ਗੱਡੀਆਂ ਲਿੱਤੀਆਂ ਗਈਆਂ ਸੀ, ਕਰੋੜਾਂ ਪੈਸਾ ਲਗਾਇਆ ਗਿਆ ਇਸ ਅੰਡਰਪਾਸ ਨੂੰ ਬਣਾਉਣ ਤੇ ਹੁਣ ਲੋਕਾਂ ਲਈ ਆਫਤ ਬਣਿਆ ਹੈ। ਲੋਕਾਂ ਦੀ ਐਸੈਸਰੀ ਇੱਥੇ ਡਿੱਗਣੀ ਸ਼ੁਰੂ ਹੋ ਗਈ, ਕਿਉਂਕਿ ਜਦੋਂ ਪਾਣੀ ਚੋਂ ਨਿਕਲਦੇ ਆ ਤਾਂ ਉਸ ਦੇ ਕਾਰਨ ਇਹ ਐਸੈਸਰੀ ਉਹਨਾਂ ਦੀ ਟੁੱਟਣੀ ਸ਼ੁਰੂ ਹੋ ਚੁੱਕੀ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਇੱਕ ਵਾਰ, ਗੱਡੀ ਨਿਕਲ ਕੇ ਆ ਰਹੀ ਹੈ ਪਾਣੀ ਦੇ ਵਿੱਚੋਂ। ਅੱਧੇ ਤੋਂ ਜ਼ਿਆਦਾ ਜਿਹੜੀ ਇਹ ਗੱਡੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਕਿਤੇ ਨਾ ਕਿਤੇ ਲੋਕ ਪਰੇਸ਼ਾਨ ਹੋ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਲਈ ਇਹ ਜਿਹੜਾ ਅੰਡਰਪਾਸ ਹੈ ਆਫਤ ਬਣ ਚੁੱਕਾ ਹੈ, ਕਿਉਂਕਿ ਇੱਥੋਂ ਨਿਕਲਣਾ ਹੁਣ ਮੁਸ਼ਕਿਲ ਹੈ। ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਰੱਕ ਵੀ ਤੁਹਾਨੂੰ ਦਿਖਾ ਦਈਏ, ਜਿਹੜਾ ਟਰੱਕ ਨਿਕਲ ਕੇ ਆ ਰਿਹਾ ਹੈ ਤੇ ਅੱਧੇ ਤੋਂ ਜਿਹੜਾ ਅੱਧਾ ਹਿੱਸਾ ਹੈ, ਮੂਹਰਲਾ ਹਿੱਸਾ, ਉਹ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਕਿਤੇ ਨਾ ਕਿਤੇ ਜਿਹੜੇ ਲੋਕ ਸੀਗੇ ਉਹਨਾਂ ਜਿਨ੍ਹਾਂ ਦੀ ਗੱਡੀ ਬੰਦ ਹੋਈ, ਉਹ ਕਹਿੰਦੇ ਸਾਡੇ ਲਈ ਤਾਂ ਆਫਤ ਬਣ ਗਿਆ, ਕਿਉਂਕਿ ਸਾਡੀ ਗੱਡੀ ਇੱਥੇ ਤੇ ਜਿਹੜੀ ਆ ਉਹ ਬੰਦ ਹੋ ਗਈ ਹੈ। ਅਸੀਂ ਸੋਚਿਆ ਸੀ ਸ਼ਾਰਟਕਟ ਮਾਰਾਂਗੇ, ਜਲਦੀ ਪਹੁੰਚਾਂਗੇ ਆਪਣੀ ਜਗ੍ਹਾ ਤੇ, ਪਰ ਹੁਣ ਇੱਥੇ ਖੜਨਾ ਪੈ ਰਿਹਾ ਹੈ। ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਉਸ ਤੋਂ ਪਿੱਛੇ ਵੀ ਇੱਕ ਗੱਡੀ ਆ ਰਹੀ ਹੈ, ਉਹ ਜਿਹੜੀ ਪੂਰੀ ਗੱਡੀ ਜਿਹੜੀ ਹੈ ਜਿਹੜੀ ਡੁੱਬੀ ਹੋਈ ਹੈ। ਤਸਵੀਰਾਂ ਦਿਖਾ ਦਈਏ, ਜਿਹੜੀਆਂ ਗੱਡੀਆਂ ਆ ਰਹੀਆਂ ਨੇ ਉਹ ਜਿਹੜੀਆਂ ਛੋਟੀਆਂ ਗੱਡੀਆਂ ਨੇ ਕਿਤੇ ਨਾ ਕਿਤੇ ਜ਼ਿਆਦਾਤਰ ਵਿੱਚ ਡੁੱਬੀਆਂ ਹੋਈਆਂ ਨੇ ਤੇ ਲੋਕਾਂ ਲਈ ਜਿਹੜੀ ਇਹ ਬਰਸਾਤ ਹੈ ਹੁਣ ਆਫਤ ਸਾਹਮਣੇ ਆ ਰਹੀ ਹੈ, ਆਫਤ ਬਣ ਕੇ ਸਾਹਮਣੇ ਨਜ਼ਰ ਆ ਰਹੀ ਹੈ। ਹੁਣ ਤੁਹਾਡਾ ਕੀ ਰਾਏ ਹੈ ਉਹ ਜ਼ਰੂਰ ਦੱਸਿਓ। ਤੇ ਤੁਹਾਡੀ ਕੀ ਰਾਏ ਹੈ ਇਸ ਖਬਰ ਦੇ ਬਾਰੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, ਗ੍ਰੇਟ ਨਿਊਜ਼ ਪੰਜਾਬ, ਲੁਧਿਆਣਾ।